ਇਹ ਵੀਡੀਓ ਨੂੰ ਸਕਿਪ ਨਾ ਕਰਿਓ ਜੇ ਸਕਿਪ ਕਰਤੇ ਤੁਸੀਂ ਆਪਣਾ ਹੀ ਨੁਕਸਾਨ ਕਰਾਓਗੇ ਕਿਉਂ ਕਿ ਅੱਜ ਦੀ ਵੀਡੀਓ ਬਹੁਤ ਖਾਸ ਰਹਿਣ ਵਾਲੀ ਹੈ ਅੱਜ ਦੀ ਵੀਡੀਓ ਦੇ ਵਿੱਚ ਮੈਂ ਤੁਹਾਨੂੰ ਇੱਕ ਇਹੋ ਜਿਹੇ ਕੰਮ ਬਾਰੇ ਦੱਸਣ ਜਾ ਰਿਹਾ ਜਿਹੜਾ ਕੰਮ ਸਾਡਾ ਬੜੇ ਚਿਰਾਂ ਤੋਂ اٹਕਿਆ ਹੋਇਆ ਹੈ ਤੇ ਸਾਨੂੰ ਕਿਸੇ ਨੇ ਉਸ ਕੰਮ ਬਾਰੇ ਦੱਸਿਆ ਵੀ ਨਹੀਂ ਕਿ ਸਾਡਾ ਇਹ ਜਿਹੜਾ ਕੰਮ ਹੈ ਇਹ ਤਾਂ اٹਕਿਆ ਹੋਇਆ ਹੈ ਇਹ ਕੰਮ ਤਾਂ ਪੂਰਾ ਹੀ ਨਹੀਂ ਹੋਇਆ ਸੰਸਾਰਿਕ ਕੰਮ ਧੰਦੇ ਜਿਹੜੇ ਨੇ ਉਹਨਾਂ ਬਾਰੇ ਸਾਨੂੰ ਸਭ ਦੱਸਦੇ ਆ ਕਿ ਇਹ ਅਰਦਾਸ ਕਰ ਲਓ ਇਹ ਵਾਲੀ ਪੰਕਤੀ ਪੜ੍ਹ ਲਓ ਤੁਹਾਡਾ ਇਹ ਕੰਮ ਸਵਰ ਜਾਏਗਾ ਪਰ ਜਿਹੜਾ ਅਸਲ ਕੰਮ ਹੈ ਉਹ ਕਿਸੇ ਨੇ ਸਾਨੂੰ ਦੱਸਿਆ ਹੀ ਨਹੀਂ ਕਿਹੜਾ ਕੰਮ ਹੈ ਇਹ ਜਾਣਨ ਤੋਂ ਪਹਿਲਾਂ ਮੈਂ ਤੁਹਾਨੂੰ ਦੋ ਰਿਕੁਐਸਟ ਕਰੂੰਗਾ ਦੇਖੋ ਪਹਿਲੀ ਤਾਂ ਇਹ ਕਿ ਤੁਹਾਡਾ ਵਿਸ਼ਵਾਸ ਗੁਰਤੇਗ ਬਹਾਦਰ ਸਾਹਿਬ ਜੀ ਤੇ ਪੂਰਨ ਤਰੀਕੇ ਨਾਲ ਹੋਣਾ ਚਾਹੀਦਾ ਆ ਦੂਸਰਾ ਇਸ ਵੀਡੀਓ ਨੂੰ ਸੇਵ ਕਰ ਲਵੋ ਦੇਖੋ ਹੋ ਸਕਦਾ ਹੈ ਅੱਜ ਨੂੰ ਨਾ ਕੰਮ ਆਵੇ ਕੱਲ ਨੂੰ ਤੁਹਾਨੂੰ ਇਹ ਗੱਲ ਚੇਤੇ ਆਵੇ ਉਦੋਂ ਤੁਹਾਡੇ ਇਹ ਕੰਮ ਆ ਜਾਵੇ ਹੁਣ ਕਿਹੜਾ ਕੰਮ ਹੈ ਬਹੁਤ ਸਾਰੇ ਜੀਵਤਾ ਸੋਚ ਰਹੇ ਹੋਣੇ ਕਿ ਚਲੋ ਅੱਜ ਕੋਈ ਗੁਰਬਾਣੀ ਦੀ ਸਾਨੂੰ ਪੰਕਤੀ ਮਿਲ ਜਾਏਗੀ ਉਸ ਪੰਕਤੀ ਨੂੰ ਜੇਕਰ ਅਸੀਂ ਪੜਾਂਗੇ ਜਾਂ ਉਸ ਸ਼ਬਦ ਨੂੰ ਫਰੇਮ ਕਰਾ ਕੇ ਘਰੇ ਲਾ ਲਾਂਗੇ ਤੇ ਸਾਡਾ ਜਿਹੜਾ ਕੰਮ ਫਸਿਆ ਹੋਇਆ ਹੈ ਖਰੇ ਉਹੀ ਚੱਲ ਪਵੇ ਪਿਆਰਿਓ ਇੱਥੇ ਅਸੀਂ ਕਿਸੇ ਸੰਸਾਰਿਕ ਕੰਮ ਦੀ ਗੱਲ ਹੀ ਨਹੀਂ ਕਰ ਰਹੇ ਇੱਥੇ ਤਾਂ ਉਸ ਕੰਮ ਦੀ ਗੱਲ ਹੈ ਜਿਹੜਾ ਕੰਮ ਸਾਡਾ ਜਨਮਾ ਜਨਮਾ ਤੋਂ اٹਕਿਆ ਹੋਇਆ ਹੈ ਜੇ ਜਦੋਂ ਗੁਰਤੇਗ ਬਹਾਦਰ ਸਾਹਿਬ ਜੀ ਦੇ ਇਸ ਸ਼ਬਦ ਨੂੰ 5 10 15 ਵਾਰੀ ਪੜਿਆ ਫਿਰ ਜਾ ਕੇ ਸੋਚੀ ਪਈ ਓਹੋ ਇਹ ਕੰਮ ਤਾਂ ਸਾਡਾ ਪੂਰਾ ਹੀ ਨਹੀਂ ਹੋਇਆ ਹੁਣ ਤੱਕ ਇਹ ਕੰਮ ਤਾਂ ਪੂਰਾ ਸਾਨੂੰ ਕਰਨਾ ਸੀ ਅਸੀਂ ਤਾਂ ਸੰਸਾਰਿਕ ਕੰਮ ਤੰਦੇਆਂ ਤੱਕ ਹੀ ਸੀਮਿਤ ਰਹਿ ਗਏ ਉਹ ਕੰਮ ਤੰਦੇ ਜਿਹੜੇ ਕਦੇ ਪੂਰੇ ਹੁੰਦੇ ਵੀ ਨਹੀਂ ਜੇ ਮੰਨ ਲਓ ਪੂਰੇ ਹੋ ਵੀ ਜਾਣ ਤੇ ਫਿਰ ਨਵੇਂ ਕੰਮ ਤੰਦੇ ਖੜੇ ਹੋ ਜਾਂਦੇ ਆ ਸੰਸਾਰਿਕ ਕੰਮ ਤੰਦੇ ਤਾਂ ਉਦੋਂ ਹੀ ਮੁੱਕਦੇ ਆ ਜਦੋਂ ਸਾਡੀ ਜਾਨ ਨਿਕਲ ਜਾਂਦੀ ਹੈ ਪਰ ਉਹ ਜਾਨ ਨਿਕਲਣ ਤੋਂ ਪਹਿਲਾਂ ਪਹਿਲਾਂ ਸਾਨੂੰ ਇਹ ਕੰਮ ਬਹੁਤ ਜ਼ਰੂਰੀ ਸੀ ਜਿਹੜਾ ਕਰਨਾ ਸੀ ਕਿਹੜਾ ਕੰਮ ਹੈ ਆਓ ਆਪਾਂ ਸੁਣਦੇ ਆ ਗੁਰਤੇਗ ਬਾਦਰ ਸਾਹਿਬ ਜੀ ਕਹਿੰਦੇ ਨੇ ਫਿਰਤ ਫਿਰਤ ਬਹੁਤ ਤੇਜੁਗ ਹਾਰਿਓ ਮਾਨਸ ਦੇ ਲਈ ਤੁਸੀਂ ਵੀ ਮਾਨਸ ਹੋ ਨਾ ਮੈਂ ਵੀ ਮਾਨਸਾ ਸਾਨੂੰ ਮਨੁੱਖਾ ਦੇ ਹੀ ਮਿਲੀ ਹੈ ਨਾ ਤੇ ਗੁਰੂ ਸਾਹਿਬ ਜੀ ਦੱਸ ਰਹੇ ਨੇ ਕਿ ਕਈ ਯੁਗ ਅਸੀਂ ਬਿਤਾਤੇ ਫਿਰ ਮਾਲਕ ਨੇ ਕਿਰਪਾ ਕੀਤੀ ਸਾਨੂੰ ਮਨੁੱਖਾ ਦੇ ਹੀ ਦਿੱਤੀ ਲੇਕਿਨ ਦਿੱਤੀ ਕਿਉਂ ਕਹਿੰਦੇ ਨਾਨਕ ਕਹਿਤ ਮਿਲਣ ਕੀ ਬਰੀਆ ਸਿਮਰਤ ਕਹਾ ਨਹੀਂ ਉਸ ਪਰਮੇਸ਼ਰ ਦੇ ਨਾਲ ਮਿਲਾਪ ਕਰਨ ਦੇ ਲਈ ਉਸ ਨੂੰ ਭਜਣ ਲਈ ਉਸ ਦੇ ਸਿਮਰਨ ਦੇ ਲਈ ਪਰ ਜੇਕਰ ਅਸੀਂ ਉਸ ਦਾ ਸਿਮਰਨ ਨਾ ਕੀਤਾ ਉਸ ਪਰਮੇਸ਼ਰ ਨਾਲ ਮਿਲਾਪ ਹੀ ਨਾ ਕੀਤਾ ਫਿਰ ਖਰੇ ਸਾਨੂੰ ਪਤਾ ਨਹੀਂ ਕਿੰਨੇ ਯੁੱਗ ਲੱਗ ਜਾਣਗੇ ਇਸ ਕਰਕੇ ਇਸ ਗੱਲ ਨੂੰ ਜ਼ਰੂਰ ਸਮਝੋ ਤੇ ਇਹ ਕੰਮ ਸਮੇਂ ਰਹਿੰਦੇ ਰਹਿੰਦੇ ਪੂਰਾ ਕਰ ਲਵੋ